ਉਂਗਲ ਵੀ ਤੋੜ ਦਿੱਤੀ ਮੇਰੀ, ਮੇਰੇ ਗਲ ਪੈ ਗਿਆ, ਨਾਲੇ ਮੇਰੇ ਬੰਦੇ ਦੇ ਗਲ ਪੈ ਗਿਆ, ਨਾਲੇ ਕਹਿੰਦਾ ਤੂੰ ਹੈ ਜਨਾਨੀ, ਨਹੀਂ ਤਾਂ ਤੈਨੂੰ ਮੈਂ ਪਾੜ ਦੇਣਾ ਸੀ। ਗੰਦੀ ਤੋਂ ਗੰਦੀ ਇਹਨੇ ਮੈਨੂੰ ਧੱਕੇ ਮਾਰ ਕੇ ਥੱਲੋਂ ਤਾਰਦੇ ਸੀ।
ਮਗਰ ਭੱਜ ਭੱਜ ਤੇ ਲੇਡੀਆਂ ਜਾਂਦੀਆਂ ਨੇ, ਉਹ ਵਿਚਾਰੀਆਂ ਨੂੰ ਕਿਸੇ ਲੇਡੀ ਨੇੜੇ ਜਾਂਦੇ ਬਾਅਦ ਚਲਾ ਲੈਂਦੇ ਨੇ। ਇਹ ਕੋਈ ਕਾਇਦਾ ਹੈ? ਇਹਨਾਂ ਬੀਬੀਆਂ ਦੀ
ਜਨਾਨੀ ਦੀ ਬੇਇੱਜ਼ਤੀ ਕਰਦੇ ਪਏ ਨੇ ਉਤਰੇ। ਜਨਾਨੀ ਨੂੰ ਪੁੱਠਾ ਬੋਲਦੇ ਨੇ। ਜਿਹਦਾ ਹੁੰਦਾ ਤੁਸੀਂ ਐਵੇਂ ਚੜ੍ਹ ਬਾਂਹਦੇ ਨੇ, ਤੁਸੀਂ ਵਿਹਲੀਆਂ ਨੇ, ਘਰੋਂ ਵਿਹਲਾ ਕੋਈ ਨਹੀਂ ਹੁੰਦਾ।
ਇਹਨਾਂ ਨੂੰ ਸ਼ਰਮ ਚਾਹੀਦੀ, ਗੱਲ ਬੂੰਦਾਂ ਜਾਂ ਗਲੀ ਬੂੰਦਾਂ ਵਾਲੇ।
ਵੀ ਇਹ ਸਾਡੇ ਅਲਾਊਡ ਨਹੀਂ ਹੈਗਾ, ਇਹ ਨਹੀਂ ਚੱਲਣਾ। ਉਹ ਕਹਿੰਦੇ ਇਹੀ ਚੱਲੂਗਾ। ਆਧਾਰ ਕਾਰਡ, ਜਦੋਂ ਉਹਨਾਂ ਦਾ ਆਧਾਰ ਕਾਰਡ ਗਲਤ ਹੈ, ਆਧਾਰ ਕਾਰਡ ਗਲਤ ਹੈ, ਗਾਲ ਉਹ ਪਈ ਆ ਥੱਲੇ ਆ ਕੇ। ਚੱਕ ਕੇ ਤੇ ਵੱਟੇ ਚੱਕ ਕੇ ਆ ਬੱਸ ਦੇ ਵਿੱਚ ਆ ਗਈ ਆ ਤੇ ਮੇਰੇ ਗਲ ਪੈ ਗਈ ਆ, ਕੱਪੜੇ ਪਾੜਤੇ ਜੀ। ਉਹ ਕੱਲਾ ਕਾਗਜ਼ ਹੀ ਸੀਗਾ, ਉਹਦੇ ਵਿੱਚ ਆਧਾਰ ਕਾਰਡ ਹੈ ਨਹੀਂ ਸੀ।
ਦੋਸਤੋ, ਤੁਸੀਂ ਦੇਖ ਰਹੇ ਹੋ ਲਾਈਵ ਫਾਜ਼ਿਲਕਾ। ਇਸ ਟਾਈਮ ਅਸੀਂ ਮੌਜੂਦ ਹਾਂ Ladhuka ਬੱਸ ਸਟੈਂਡ ਦੇ ਉੱਪਰ। ਇੱਥੇ ਸਵਾਰੀ ਅਤੇ ਕੰਡਕਟਰ ਦਾ ਆਪਸੀ ਰੌਲਾ ਪੈ ਚੁੱਕਿਆ ਹੈ। ਸੁਣਨ 'ਚ ਇਹ ਵੀ ਆ ਰਿਹਾ ਵੀ ਹਾਥਾਪਾਈ ਵੀ ਹੋਈ ਹੈ ਸਵਾਰੀ ਦਾ। ਗੱਲਬਾਤ ਕਰਦੇ ਹਾਂ।
ਜੀ, ਅਸੀਂ ਟਿਕਟ ਕਟਾਉਣ ਲੱਗੇ ਸੀਗੇ, ਅਸੀਂ ਆਖਿਆ ਪਿੱਛੋਂ ਵੀ ਅਸੀਂ ਸਰਕਾਰੀ ਬੱਸ 'ਚ ਆਏ, ਉੱਥੋਂ ਤਾਂ ਸਾਡੇ ਨਾਲ ਉਹ ਬੋਲੇ ਨਹੀਂ ਗੇ। ਇਹ ਟਿਕਟ ਕੱਟਣ ਲੱਗੇ, ਨਾਲੇ ਤਾਂ ਸਾਡਾ ਆਧਾਰ ਕਾਰਡ ਪਾੜ ਦਿੱਤਾ, ਨਾਲੇ ਧੀਆਂ ਭੈਣਾਂ ਦੀਆਂ ਗਾਲਾਂ ਦੇਣ ਲੱਗ ਪਏ, ਨਾਲੇ ਆਵੇ ਤਾਂ ਮੇਰੇ ਕੱਪੜੇ ਪਾੜੇ, ਨਾਲੇ ਮੇਰੇ ਗਲ ਪੈ ਗਿਆ, ਨਾਲੇ ਸੱਟਾਂ ਲਾ ਦਿੱਤੀਆਂ, ਮੇਰੇ ਉਂਗਲ ਵੀ ਤੋੜ ਦਿੱਤੀ ਮੇਰੀ, ਮੇਰੇ ਗਲ ਪੈ ਗਿਆ, ਨਾਲੇ ਮੇਰੇ ਬੰਦੇ ਦੇ ਗਲ ਪੈ ਗਿਆ, ਨਾਲੇ ਕਹਿੰਦਾ ਤੂੰ ਹੈ ਜਨਾਨੀ, ਨਹੀਂ ਤਾਂ ਤੈਨੂੰ ਮੈਂ ਪਾੜ ਦੇਣਾ ਸੀ। ਗੰਦੀ ਤੋਂ ਗੰਦੀ ਇਹਨੇ ਮੈਨੂੰ ਗਾਲ ਬਕਵਾਦੀ ਦਿੱਤੀ। ਸਾਡੀ ਸੁਣਵਾਈ ਹੋਣੀ ਚਾਹੀਦੀ। ਛੋਟੇ ਛੋਟੇ ਸਾਡੇ ਬੱਚੇ ਸਾਡੇ ਗਲ ਪੈ ਗਏ। ਹਾਂਜੀ, ਦੋਨੇ ਬੱਚੇ ਸਾਡੇ, ਬੱਚਿਆਂ ਨੂੰ ਸਾਨੂੰ ਧੱਕੇ ਮਾਰ ਕੇ ਥੱਲੋਂ ਤਾਰਦੇ ਸੀਗੇ ਉੱਤੋਂ। ਹਾਂਜੀ, ਇਹ ਪਤੀ ਨਹੀਂ ਮੇਰੇ, ਇਹਨਾਂ ਦੇ ਵੀ ਕੱਪੜੇ ਪਾੜ ਤੇ, ਮੇਰੇ ਵੀ ਕੱਪੜੇ ਪਾੜ ਤੇ, ਨਾਲੇ ਮੈਨੂੰ ਉੱਥੇ ਸੀਟ ਦੇ ਉੱਤੇ ਢਾਹ ਲਿਆ ਇਹਨੇ, ਹੈ ਦੋਨੇ ਜਣੇ ਗਲ ਸਾਡੇ ਪੈ ਗਏ ਆ।
ਤੁਸੀਂ ਨਾਲ ਹੀ ਸੀ?
ਹਾਂਜੀ, ਮੈਂ ਸਮਾਨ ਲਾਹੁਣ ਲੱਗ ਗਿਆ, ਮੈਂ ਕਿਹਾ ਤੂੰ ਸਾਨੂੰ ਲਾਹ ਦੇ ਯਾਰ ਇੱਥੇ, ਸਾਡੀ ਟਿਕਟ ਕੱਟਤੀ, ਟਿਕਟ ਕੱਟ ਦਿੱਤੀ Ladhuka ਦੀ। ਮੈਂ ਕਿਹਾ ਚੱਲ ਕੋਈ ਨਹੀਂ ਯਾਰ, ਸਾਡੀ ਟਿਕਟ ਕੱਟਤੀ ਤੂੰ, ਸਾਨੂੰ ਲਾਹ ਦੇ, ਠੀਕ ਹੈ, ਸਾਡੀ ਟਿਕਟ ਕੱਟਤੀ ਆ ਤੂੰ, ਵੀ ਸਾਨੂੰ ਲਾਹ ਦੇ। ਮੈਂ ਕਿਹਾ ਸਾਡੀ, ਨਹੀਂ ਨਹੀਂ ਵੀਰੇ, ਆਹ ਰਹੀ ਆਹ ਟਿਕਟ ਹੈਗੀ ਆ, ਸਾਨੂੰ ਲਾਹ ਦੇ। ਮੈਂ ਕਿਹਾ ਵੀ Ladhuka ਲਾਹ ਦੇ ਸਾਡੀ ਟਿਕਟ ਕੱਟ। ਮੈਂ 500 ਰੁਪਇਆ ਫੜਾਤਾ, ਮੈਂ ਕਿਹਾ ਜੇ ਨਹੀਂ ਆਧਾਰ ਕਾਰਡ ਚੱਲਦਾ, ਤੂੰ ਆ 500 ਰੁਪਏ ਦੋ ਟਿਕਟਾਂ ਕੱਟ ਦੇ। ਕਹਿੰਦਾ ਤੂੰ Ladhuka ਉਤਰ ਜਾ। ਮੈਂ ਕਿਹਾ ਵੀ Ladhuka
ਸਾਨੂੰ ਧੱਕੇ ਮਾਰ ਕੇ ਉਤਾਰਨ ਲੱਗ ਗਏ ਥੱਲੇ, ਧੱਕੇ ਮਾਰਨ ਲੱਗ ਗਏ ਦੋਨਾਂ ਜੀਆਂ ਨਾਲ। ਸਾਡੇ ਬੱਚੇ, ਬੱਸ ਵਾਲੇ ਸਾਡੇ ਰੁਕੇ ਨਹੀਂ, ਸਾਨੂੰ ਸੱਟਾਂ ਨਾਲ ਉਲਟਾ ਲਾ ਦਿੱਤੀਆਂ। ਸਾਡੀ ਸੁਣਵਾਈ ਹੋਣੀ ਚਾਹੀਦੀ ਹੈ। ਮੇਰਾ ਨਾਮ ਕਰਮਜੀਤ ਕੌਰ, ਸਾਡਾ ਟਾਹਲੀ ਵਾਲਾ ਜੱਟਾਂ ਪਿੰਡ, ਅਰਨੀ ਵਾਲਾ ਲੱਗਦਾ ਜੀ।
ਫਿਰੋਜ਼ਪੁਰ ਚੱਲੇ ਸੀ ਜੀ।
ਹਾਂਜੀ, ਏਦਾਂ ਤਾਂ ਫਿਰ ਹਰ ਇੱਕ ਜਨਾਨੀ ਨੂੰ ਇਹ ਹਰ ਇੱਕ ਨਾਲ ਧੱਕਾਸ਼ਾਹੀ ਕਰਦੇ ਆ। ਜਨਾਨੀਆਂ ਦਾ ਫਿਰ ਕੋਈ ਕਾਨੂੰਨ ਨਹੀਂ ਹੈਗਾ, ਜਨਾਨੀਆਂ ਦਾ ਕੁਛ ਨਹੀਂ ਬਣਦਾ।
ਛਡਾਉਣ ਦੀ ਅਸੀਂ ਸਮਾਨ, ਬੱਚੇ ਫੜ ਲਏ ਨੇ।
ਇਹਨਾਂ ਦੇ ਵੀ ਗਲ ਪੈ ਗਏ, ਸੋਟੀਆਂ ਲੈ ਕੇ ਗਲ ਪੈਣ ਲੱਗ ਗਏ ਦੋਨੇ ਹੀ।
ਪੈ ਗਈ। ਪਹਿਲਾਂ ਮੈਨੂੰ ਧੱਕੇ ਮਾਰ ਕੇ, ਧੱਕਾ ਮਾਰ ਕੇ ਥੱਲੇ ਲਾਤਾ ਜੀ, ਥੱਲੇ ਲਾਤਾ।
ਇਹਨਾਂ ਨੇ ਥੱਲੇ ਲਾ ਕੇ ਮੈਨੂੰ ਢਾਹ ਲਿਆ ਸੀਟ ਦੇ ਉੱਤੇ। ਐ ਤਾਂ ਜਨਾਨੀਆਂ ਦਾ ਫਿਰ ਕੋਈ ਐ ਨਹੀਂ ਕਿ ਕੋਈ ਜਾਣਕਾਰੀ ਜਨਾਨੀਆਂ ਵਾਸਤੇ, ਜਨਾਨੀਆਂ ਦੀ ਕੋਈ ਇੱਥੇ ਵੀ ਇੱਜ਼ਤ ਨਹੀਂ ਹੈਗੀ ਗੀ।
ਸੀਟ ਤੇ ਢਾਹ ਲਈ, ਸੀਟ ਤੇ ਕਿੱਲ ਹੈਗਾ ਸੀ, ਕਿੱਲ ਸੀ ਪਤਲੀ ਸੀ, ਉਹ ਵੱਜੀ ਆ ਜੀ ਧੌਣ ਦੇ ਵਿੱਚ।
ਆਧਾਰ ਕਾਰਡ ਨਹੀਂ ਚੱਲਦਾ, ਤੁਸੀਂ ਸਿੱਧਾ ਕਹਿ ਦੋ ਨਹੀਂ ਚੱਲਦਾ, ਪਾੜਨ ਦੀ ਕੀ ਮਤਲਬ ਹੈਗਾ? ਸਾਡਾ ਆਧਾਰ ਕਾਰਡ ਪਾੜਤਾ।
ਪੰਜਾਬ ਪੁਲਿਸ ਨੂੰ?
ਪੰਜਾਬ ਪੁਲਿਸ ਸਾਨੂੰ ਇਨਸਾਫ ਚਾਹੀਦਾ ਇਹਨਾਂ ਨੂੰ ਇਨਸਾਫ ਚਾਹੀਦਾ।
ਜੀ।
ਨਹੀਂ ਚਾਹੀਦੀ ਜੀ ਬੱਸਾਂ,
ਇਹ ਉਲਟਾ ਸਾਨੂੰ ਜਨਾਨੀਆਂ ਨੂੰ ਗਾਲਾਂ ਦਿੰਦੇ।
ਨਹੀਂ ਵੀ ਆਧਾਰ ਕਾਰਡ ਗਵਰਨਮੈਂਟ ਨੇ ਮਾਫ ਕਰ ਦਿੱਤਾ ਨਾ, ਹੈਂ, ਕਿਰਾਏ। ਇਹਨਾਂ ਨੇ ਕਿਉਂ ਜਨਾਨੀਆਂ ਨੂੰ ਪੁੱਠਾ ਬੋਲਦੇ ਨੇ? ਜਿਹਦਾ ਹੁੰਦਾ ਤੁਸੀਂ ਐਵੇਂ ਚੜ੍ਹ ਬਾਂਹਦੇ ਨੇ, ਤੁਸੀਂ ਵਿਹਲੀਆਂ ਨੇ, ਘਰੋਂ ਵਿਹਲਾ ਕੋਈ ਨਹੀਂ ਹੁੰਦਾ।
ਦੋ ਦੋ ਕਿੱਲੇ ਪਿੱਛਾ ਹਟਾ, ਪਿੱਛਾ ਕਰ ਦਿੰਦੇ ਨੇ, ਜਗ੍ਹਾ ਲਾ ਜਾਂਦੇ ਨੇ। ਮਗਰ ਭੱਜ ਭੱਜ ਤੇ ਲੇਡੀਆਂ ਜਾਂਦੀਆਂ ਨੇ, ਉਹ ਵਿਚਾਰੀਆਂ ਨੂੰ ਕਿਸੇ ਲੇਡੀ ਨੇੜੇ ਜਾਂਦੇ ਬਾਅਦ ਚਲਾ ਲੈਂਦੇ ਨੇ। ਇਹ ਕੋਈ ਕਾਇਦਾ ਹੈ?
ਕੀ ਮੰਗ ਕਰਦੇ ਜੀ ਪੰਜਾਬ ਸਰਕਾਰ?
ਆ ਤਾਂ ਮੰਗ ਕਰਨੇ ਵੀ ਸਾਨੂੰ ਬੱਸ ਸਾਡੇ ਕੋਲ ਕਿਰਾਇਆ ਲੈ ਲਵਣ, ਸਾਡੇ ਨਾਲ ਛੇੜ ਝਗੜਾ ਨਾ ਕਰਨ। ਨਹੀਂ ਪਤਾ ਲੱਗਣਾ ਕਿਤੇ ਸਾਡੀ ਬੁੱਢੇ ਗਈਆਂ।
ਇਹਨਾਂ ਡਰਾਈਵਰ ਦੀ ਬਣਾ ਜਨਾਨੀ ਦੇ ਗਲ ਪੈਣਾ।
ਨਹੀਂ ਗਈਆਂ। ਚਾਹੀਦੀ ਇਹਨਾਂ ਦੀ ਬੱਸਾਂ, ਇਹਨਾਂ ਤੋਂ ਸਾਡੇ ਕੋਲ ਕਿਰਾਇਆ ਲਵਣ, ਕਿਰਾਇਆ ਲਵਣ ਸਾਡੇ ਕੋਲੋਂ। ਹੈਂ, ਹੁਣ ਇਹਨਾਂ ਫ੍ਰੀ ਕਰ ਦਿੱਤੇ ਨਾ ਗਵਰਨਮੈਂਟ ਸਾਡੇ ਇਹਨਾਂ ਬੀਬੀਆਂ ਦੀ।
ਜਨਾਨੀ ਦੀ ਬੇਇੱਜ਼ਤੀ ਕਰਦੇ ਪਏ ਨੇ ਉਤਰੇ।
ਇਹਨਾਂ ਨੂੰ ਸ਼ਰਮ ਚਾਹੀਦੀ, ਗੰਦਾ ਬੂਦਾ ਜਾਂ ਗੰਦੀ ਬੂਦਾ ਵਾਲੇ ਹੈਂ।
ਤਾਂ ਇਹ ਸੀ ਲੇਡੀ ਜਿਨ੍ਹਾਂ ਨਾਲ ਕੁੱਟਮਾਰ ਕੀਤੀ ਗਈ ਹੈ, ਇਹਨਾਂ ਦਾ ਇਲਜ਼ਾਮ ਲਾਉਂਦੇ ਆ। ਤੇ ਆਓ ਗੱਲਬਾਤ ਕਰਦੇ ਹਾਂ ਬੱਸ ਡਰਾਈਵਰ ਦੇ ਨਾਲ। ਕੀ ਰੌਲਾ ਪਿਆ ਜੀ ਸਵਾਰੀ ਦੇ ਨਾਲ?
ਰੌਲਾ ਇਹ ਪਿਆ ਜੀ, ਅਸੀਂ ਫਾਜ਼ਿਲਕਾ ਤੋਂ ਆ ਰਹੇ ਸੀ ਬੱਸ ਲੈ ਕੇ। ਜਦੋਂ ਅਸੀਂ ਫਾਜ਼ਿਲਕਾ ਤੋਂ ਚੱਲੇ ਆਂ, ਲਗਭਗ ਮੈਂ 34-35 ਟਿਕਟਾਂ ਕੱਟੀਆਂ। ਇੱਕ ਲੇਡੀ ਸਵਾਰੀ ਤੇ ਇੱਕ ਉਹਦਾ ਨਾਲ ਹਸਬੈਂਡ ਹੈ, ਦੋ ਜੀ ਹੈ, ਨਾਲ ਬੱਚਾ ਹੈ 5-7 ਸਾਲ ਦਾ। ਉਹ ਬੰਦੇ ਦੀ ਤੇ ਬੱਚੇ ਦੀ ਟਿਕਟ ਤਾਂ ਮੈਂ ਕੱਟਤੀ, ਕੈਸ਼ ਵਾਲੀ, ਪੈਸੇ ਵਾਲੀ ਟਿਕਟ। ਲੇਡੀਜ਼ ਦਾ ਆਧਾਰ ਕਾਰਡ ਚੱਲਦਾ ਸੀ, ਉਹ ਆਧਾਰ ਕਾਰਡ ਦੇ ਵਿੱਚ ਨਾ ਉਹ ਕੱਲਾ ਕਾਗਜ਼ ਹੀ ਸੀਗਾ, ਉਹਦੇ ਵਿੱਚ ਆਧਾਰ ਕਾਰਡ ਹੈ ਨਹੀਂ ਸੀ। ਮੈਂ ਉਹਨਾਂ ਨੂੰ ਸਮਝਾਇਆ ਵੀ ਇਹ ਤੁਹਾਡਾ ਚੱਲਣਾ ਨਹੀਂ ਆਧਾਰ ਕਾਰਡ, ਕਿਉਂਕਿ ਇਹਦੇ ਵਿੱਚ ਆਧਾਰ ਕਾਰਡ ਨਹੀਂ ਹੈਗਾ, ਇਹ ਤੁਸੀਂ ਕੱਲਾ ਕਾਗਜ਼ ਹੀ ਲਈ ਫਿਰਦੇ ਹੋ, ਵੀ ਇਹ ਸਾਡੇ ਅਲਾਊਡ ਨਹੀਂ ਹੈਗਾ, ਇਹ ਨਹੀਂ ਚੱਲਣਾ। ਉਹ ਕਹਿੰਦੇ ਯਹੀ ਚੱਲੂਗਾ ਜੀ, ਇਹ ਹੈ ਉਹ ਹੈ, ਗਾਲੀ ਗਲੋਚ ਕਰਨ ਲੱਗ ਪਈ ਲੇਡੀਜ਼। ਉਹਦੇ ਘਰ ਵਾਲੇ ਨੂੰ ਮੈਂ ਸਮਝਾਇਆ ਵੀ ਹੈ, ਮੈਂ ਕਿਹਾ ਨਾਲ ਹੀ ਬੱਸ ਸਟੈਂਡ ਹੈ Ladhuka, ਤੁਹਾਡੀ ਮੈਂ ਟਿਕਟ ਕੱਟ ਦੇਣਾ Ladhuka ਦੀ, Ladhuka ਬੱਸ ਸਟੈਂਡ ਦੇ 20 ਰੁਪਈਏ ਲੱਗਣਗੇ ਤੁਹਾਡੇ, ਤੁਸੀਂ ਆਪਦਾ ਨਵਾਂ ਕਢਾ ਲਓ ਆਧਾਰ ਕਾਰਡ ਤੇ ਮੁੜ ਕੇ ਉਹ ਹਰੇਕ ਬੱਸ 'ਚ ਚੱਲ ਜਾਊਗਾ, ਜਿਹੜੀ 'ਚ ਮਰਜ਼ੀ ਚਲਾ ਜਾਓ। ਬਸ ਇਹੀ ਗੱਲ ਹੋਈ ਆ, Ladhuka ਉਤਰੇ ਉਹ ਜਨਾਨੀ ਜਿਹੜੀ ਹੈ ਥੱਲੋਂ ਸੋਟੀ ਚੱਕ ਕੇ ਤੇ ਵੱਟੇ ਚੱਕ ਕੇ ਬੱਸ ਦੇ ਵਿੱਚ ਆ ਗਈ ਹੈ ਤੇ ਮੇਰੇ ਗਲ ਪੈ ਗਈ ਹੈ, ਕੱਪੜੇ ਪਾੜ ਤੇ ਜੀ। ਆ ਵੇਖੋ। ਹਾਂਜੀ, ਇਹ ਆ।
ਉਹ ਜਿਹੜੀ ਦੂਸਰੀ ਧਿਰ ਇਹ ਕਹਿ ਰਹੀ ਹੈ ਵੀ ਕੰਡਕਟਰ ਨੇ ਸਾਨੂੰ ਸੀਟ ਤੇ ਸਿੱਟ ਲਿਆ ਤੇ ਸਾਨੂੰ ਕੁੱਟਿਆ।
ਬਾਈ, ਉਹ ਤਾਂ ਜੋ ਮਰਜ਼ੀ ਇਲਜ਼ਾਮ ਲਾਈ ਜਾਣ ਹੁਣ। ਜਦੋਂ ਉਹਨਾਂ ਦਾ ਆਧਾਰ ਕਾਰਡ ਗਲਤ ਹੈ, ਆਧਾਰ ਕਾਰਡ ਗਲਤ ਹੈ, ਗਲ ਉਹ ਪਈ ਆ ਥੱਲੇ ਆ ਕੇ। ਆਹ ਮੇਰੇ ਕੋਲ ਸਬੂਤ ਹੈਗਾ, ਮੇਰੇ ਕੋਲ ਪ੍ਰੂਫ ਹੈ, ਮੈਂ ਦੋ ਤਿੰਨ ਸਵਾਰੀਆਂ ਦੇ ਨੰਬਰ ਵੀ ਲਏ ਆ, ਮੇਰੇ ਕੋਲ ਨੰਬਰ ਹੈ, ਮੈਂ ਟਿਕਟਾਂ ਫੜੀਆਂ ਮੈਂ ਸਵਾਰੀਆਂ ਦੀ। ਉਹ ਕਹਿੰਦੇ ਜਿੱਥੇ ਲੋੜ ਪਵੇ ਅਸੀਂ ਤੁਹਾਡੇ ਨਾਲ ਹਾਜ਼ਰ ਹਾਂ, ਜਿੱਥੇ ਸਾਡੇ ਬਿਆਨ ਲਓਗੇ ਉੱਥੇ ਤੁਹਾਡੇ ਨਾਲ ਆਵਾਂਗੇ। ਉਹ ਤਾਂ ਹੁਣ ਜੋ ਮਰਜ਼ੀ ਇਲਜ਼ਾਮ ਲਾਈ ਜਾਣ, ਲੇਡੀਜ਼ ਹੈ, ਜੋ ਮਰਜ਼ੀ ਇਲਜ਼ਾਮ ਲਾਈ ਜੇ। ਆਹ ਵੇਖ ਲਓ ਤੁਹਾਡੇ ਸਾਹਮਣੇ, ਸਰਕਾਰੀ ਮੁਲਾਜ਼ਮ ਹੈ ਜੀ ਮੈਂ।
ਪਿੱਛੇ ਸਿਰ
ਪਤਾ ਨਹੀਂ ਉਹ ਜਾਣ ਬੁੱਝ ਕੇ ਬਾਈ ਇੱਥੇ ਬਹਿ ਕੇ ਪਿੱਛੇ ਕੱਪੜੇ ਵੀ ਪਾੜੇ ਆ ਜਾਣ ਕੇ ਲੇਡੀਜ਼ ਨੇ ਆਪਦੇ ਜਾਣ ਬੁੱਝ ਕੇ ਪਾੜੇ। ਉੱਥੇ ਸੀਸੀਟੀਵੀ ਕੈਮਰਾ ਲੱਗਿਆ ਜਿੱਥੇ ਉਹ ਬੈਠੇ ਸੀ, ਉਹਦੀ ਮੈਂ ਪੁੱਛ-ਛਾਣ ਕਰਾਂਗਾ, ਪੜਤਾਲ ਕਰਾਂਗਾ ਉਹਦੀ ਵੀ। ਜਾਣ ਕੇ ਆਪਦੇ ਕੱਪੜੇ ਪਾੜੇ ਆ ਥੋੜ੍ਹੇ ਜਿਹੇ ਜਾਣ ਤੇ। ਲੇਡੀਜ਼ ਹੈ, ਜੋ ਕਹਿ ਦੇਵੇ ਉਹ ਸੱਚ ਹੈ। ਮੈਂ ਸਰਕਾਰੀ ਮੁਲਾਜ਼ਮ ਹਾਂ, ਮੇਰੇ ਔਨ ਡਿਊਟੀ ਗਲ ਪਏ ਆ, ਮੇਰੇ ਕੱਪੜੇ ਪਾੜੇ ਆ, ਮੇਰਾ ਬੈਗ ਡਿੱਗ ਪਿਆ, ਮਸ਼ੀਨ ਮੇਰੀ ਖਰਾਬ ਹੋ ਗਈ। ਸਰਕਾਰੀ ਮਸ਼ੀਨ ਹੈ, ਮਸ਼ੀਨ ਹੀ ਖਰਾਬ ਹੋ ਗਈ, ਚੱਲ ਹੀ ਨਹੀਂ ਰਹੀ ਆ।
ਜੀ।
ਹਾਂਜੀ।
ਧੰਨਵਾਦ ਜੀ।
ਇਹ ਹੈਗੇ ਕੰਡਕਟਰ ਸਾਹਿਬ ਹੈਗੇ ਆ ਜਾਂ ਜਿਨ੍ਹਾਂ ਨੇ ਵੀ ਯਾਨੀ ਮਾਰ ਕੁਟਾਈ ਕੀਤੀ ਹੈ, ਗਲ ਪਏ ਆ ਚੌਂਕੀ ਹਾਜਾ ਚ, ਉਹਨਾਂ ਦਾ ਜਿਹੜਾ ਬਣਦੀ ਕਾਰਵਾਈ ਹੈਗੀ ਹੈ ਅਸੀਂ ਯਾਨੀ
ਮੈਂ ਦੂਸਰੀ ਧਿਰ ਦਾ ਪੱਖ ਲਿਆ, ਉਹ ਕਹਿੰਦੇ ਸਾਡੇ ਗਲ ਪੈ ਕੇ ਲੇਡੀਜ਼ ਵਾਲੇ।
ਹਾਂਜੀ, ਚਲੋ ਸਰ, ਇਹ ਤਾਂ ਹੁਣ ਇਨਵੈਸਟੀਗੇਸ਼ਨ ਤੇ ਪਤਾ ਲੱਗੇਗਾ ਜੀ, ਹੈ ਨਾ?
ਜੀ, ਜੀ।
ਹਾਂ, ਇੱਕ ਵਾਰੀ ਜਾਮ ਖੁਲ੍ਹਾ ਲਈਏ ਜੀ, ਇਨਵੈਸਟੀਗੇਸ਼ਨ ਕਰਦੇ ਆ, ਜਿਹਦਾ ਵੀ ਕਸੂਰ ਹੋਇਆ ਉਹਦੀ ਬਣਦੀ ਕਾਰਵਾਈ ਹੋਵੇਗੀ।
ਧੰਨਵਾਦ ਜੀ। ਤਾਂ ਇਹ ਸੀ ਪੰਜਾਬ ਪੁਲਿਸ ਜਿਹੜੀ ਕਿ ਮੌਕੇ ਤੇ ਪਹੁੰਚ ਕੇ ਦੋਵਾਂ ਧਿਰਾਂ ਨੂੰ ਸ਼ਾਂਤ ਕਰਕੇ ਥਾਣੇ ਲਿਜਾ ਰਹੀ ਹੈ। ਥਾਣੇ ਲਿਜਾ ਕੇ ਇਨਵੈਸਟੀਗੇਟ ਕਰੂਗੀ, ਤਾਂ ਉਸ ਤੋਂ ਬਾਅਦ ਜਿਹਦੇ ਚ ਕਸੂਰ ਹੈਗਾ, ਬਣਦੀ ਕਾਰਵਾਈ ਪੰਜਾਬ ਪੁਲਿਸ ਵੱਲੋਂ ਕੀਤੀ ਜਾਏ। ਵੀਰ ਜੀ, ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਹੋ ਜਿਹੀਆਂ ਖਬਰਾਂ ਦੇਖਣ ਲਈ, ਖਬਰ ਲਗਾਉਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ।